ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕੋਟਲੀ ਅਲੀਵਾਲ, ਪਾਰੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਪਾਰੋਵਾਲ,
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ। ਜਰਸੀ ਕ੍ਰੋਸ 'ਚ ਤੁਹਾਨੂੰ ਦਿਖਾਉਣੀ ਆ, ਦੋ ਗੱਭਣਾਂ ਦਿਖਾਵਾਂਗੇ ਤੇ ਇੱਕ ਆ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ। ਸੂਈ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ, ਵਿਕ ਗਿਆ ਭਾਜੀ, ਘੰਟੇ 'ਚ ਵਿਕ ਗਿਆ ਇਹ।
ਠੀਕ ਆ।
ਅਜੇ ਤੱਕ ਵੀਰਾਂ ਦੇ ਫੋਨ ਆਉਂਦੇ।
ਠੀਕ ਜੀ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਭਾਜੀ ਸੋਨੀ ਜੇ, ਪਿੰਡ ਕੋਟਲੀ ਪਾਰੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9988 57752।
ਠੀਕ ਹੈ ਜੀ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਸੂਈ ਤੋਂ ਹੀ ਕਰਨੀ ਆ। ਥਣ ਇਹਦੇ ਕਰੀ ਲਾਗੇ ਤੋਂ ਦੇਖ ਸਕਦੇ, ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਹਾਂ, ਦੇਖ ਸਕਦੇ ਜੀ, ਗੁਲਾਬੀ ਰੰਗ ਦਾ ਥਣ ਆ ਤੇ ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਆ। ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਤੇ ਆਹ ਬੱਚਾ ਇਹਦਾ। ਕਿੰਨੇ ਦਿਨਾਂ ਦੀ ਸੂਈ ਆ ਵੀਰ ਜੀ ਇਹ?
ਵੀਰ ਜੀ ਨੂੰ 4 ਦਿਨ ਹੋ ਗਏ ਸੂਈ ਨੂੰ ਅੱਜ।
ਅੱਛਾ, 4 ਦਿਨ ਹੋ ਗਏ ਆ।
ਹਾਂਜੀ।
ਤੇ ਦੁੱਧ ਕਿੰਨਾ ਕਰ ਗਈ ਤਿਆਰ?
ਬੋਲਾ ਹੀ 13-14 ਕਿਲੋ ਦੁੱਧ ਤਿਆਰ।
ਅੱਛਾ, 13-14 ਲੀਟਰ ਤਿਆਰ ਆ।
ਹਾਂਜੀ ਹਾਂਜੀ।
ਕਿੰਨਾ ਕਰੀ ਜਾਊਗੀ ਦੁੱਧ ਦੀ?
ਦੁੱਧ ਕਰੇਗੀ 16-17 ਕਿਲੋ ਚਵਾਏਗੀ ਵੱਛੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੋਰੋ ਹਾਂ ਇੱਕ ਵਾਰੀ ਬੱਚਾ, ਬਾਕੀ ਬਿਲਕੁਲ ਤਾਜ਼ਾ ਹੀ ਆਪਾਂ ਦੇਖ ਸਕਦੇ ਹਾਂ, ਕੂਲਾ ਬੱਚਾ ਹੈ ਜੀ। ਇਹ ਆ ਵੀ ਰੰਗ ਰੂਪ ਦੀ ਚੰਗੀ ਹੈਗੀ, ਕ੍ਰੋਸ 'ਚ ਆ। ਥੱਲੇ ਵੀ ਜਿੰਨੀ ਵੀ ਆ ਸਫਾਈ ਆ। ਅੱਜ ਲੈ ਆਓ ਵੀਰ ਜੀ। ਬਾਕੀ ਇਹ ਆ ਵੀ ਥੱਲਿਓਂ ਚੰਗੀ ਤਿਆਰ ਹੋਈ ਆ, ਨਿੱਗਰ ਹਵਾਨੇ ਦੀ ਆ ਜਿੰਨੀ ਵੀ ਆ। ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ ਆਪਾਂ?
ਮੁੱਲ ਵੀਰ ਜੀ ਇਹੋ ਜਿਹੀਆਂ ਵੱਛੀਆਂ ਦੇ ਲੋਕੀ 60-60 ਮੰਗੀ ਜਾਂਦੇ, 55,000 ਦੀ ਵੱਛੀ ਦੇ ਦਾਂਗੇ।
ਹਾਂਜੀ, ਕਿੰਨੇ ਦੀ?
55 ਦੀ।
ਨਹੀਂ ਕਰੀਏ ਮਾਣ ਤਾਣ, ਯੈਸ ਨੋ ਕਰੀਏ ਬਿਲਕੁਲ ਐ ਜਿਹੜੀ ਪਹਿਲੇ ਫੋਨ ਤੇ।
ਤੁਸੀਂ ਦੱਸ ਦਿਓ। ਚਲੋ ਪੂਰੇ 50 ਦੀ ਦੇ ਦਾਂਗੇ।
ਹੋਰ ਕਰ ਦਈਏ ਮਾਨ,
ਬਾਕੀ ਤੁਸੀਂ ਕਰ ਦਿਓ, ਵੇਖ ਲਓ, ਕਰ ਦਿਓ, ਆਹੋ ਕਰ ਦਿਓ, ਕੋਈ ਗੱਲ ਨਹੀਂ, ਦੇ ਦਾਂਗੇ ਵੀਰ ਜੀ।
ਇੱਕੋ ਗੱਲ ਕਰ ਦਈਏ ਫਿਰ ਜਿਹੜੀ ਪਹਿਲੇ ਫੋਨ ਤੇ ਜਾਵੇ, ਪੂਰੇ 45 ਦੀ। ਠੀਕ ਹੈ, 45,000 ਦੀ ਜਿਹੜੀ ਕਹਿੰਦੇ।
ਆਹ ਵੱਛੀ ਵੇਖ ਲਓ, ਇਸ ਤਰ੍ਹਾਂ ਜੇ ਕੋਈ ਦਿੰਦਾ ਨਹੀਂ ਜੀ।
ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਗੱਭਣ ਆ ਗਈ। ਸੂਆ ਪਹਿਲਾਂ ਹੀ ਜਾਪਦਾ ਜੀ ਵੀਰ ਜੀ ਇਹਦਾ?
ਹਾਂਜੀ, ਪਹਿਲਾ ਸੂਆ ਭਾਜੀ।
ਅੱਛਾ, ਦੰਦੋਂ ਪਤਾ ਜੀ ਕਿੰਨੀ ਕਿਸ ਤਰ੍ਹਾਂ?
ਹਾਂਜੀ। ਦੰਦੋਂ ਵੀਰ ਜੀ ਚੌਗੀ ਜੋ।
ਚੌਗੀ। ਚੈੱਕ ਕੀਤੇ ਜੀ ਦੰਦ?
ਹਾਂਜੀ ਹਾਂਜੀ, ਤੁਹਾਨੂੰ ਵੀ ਕਰਾ ਦਿੰਦੇ।
ਚੈੱਕ ਕਰਾ ਦਈਏ ਇੱਕ, ਕਰਾ ਦਿਓ ਵੀਰ ਜੀ ਚੈੱਕ।
ਲਿਆਓ ਕਰਾ।
ਆਹ ਦੇਖ ਸਕਦੇ ਜੇ, ਪਿਓਰ ਚਾਰ ਦੰਦ ਜੇ, ਚੌਗੀ ਪੂਰੀ ਹੋਈ ਵੀ ਨਹੀਂ ਆ, ਅਜੇ ਹੋਣ ਦੀ ਆ। ਲੈ ਜਾਓ, ਅਜੇ ਦੋਂਦੀ ਤੋਂ ਚੌਗੀ ਹੁੰਦੀ ਆ। ਸੂਆ ਜਿਹੜਾ ਇਹਦਾ ਪਹਿਲਾਂ ਹੀ ਇਹਨੇ ਸੂਣਾ, ਅਜੇ ਤਿਆਰ ਹੋਣੀ ਆ ਥੱਲੇ। ਹੈਗੀ ਜਰਸੀ 'ਚ ਆ। ਇਹ ਆ ਵੀ ਨਵੀਂ ਵੈੜ ਆ, ਗਾਂ ਵੀ ਚਾਰ ਸੂਵੇ ਚੋਣ ਵਾਲੀ ਆ। ਬਾਕੀ ਜਰਸੀਆਂ ਦੇ ਹਿਸਾਬ ਨਾਲ ਚਲੋ ਕੱਦ ਕਾਠ ਚੰਗਾ ਵਾ ਇਹਦਾ, ਤੇ ਅਗਲੇ ਸੂਵੇ ਨੂੰ ਹੋਰ ਕੱਦ ਜਿਹੜਾ ਇਹਨੇ ਕਰ ਜਾਣਾ। ਤੇ ਆਹ ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ ਥਣ ਤੇ, ਚਲੋ ਜਿੱਦਣ ਹਵਾਨਾ ਭਰੂਗੀ ਚੰਗਾ ਤਿਆਰ ਕਰ ਲੂਗੀ। ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ ਇਹ?
ਦੁੱਧ ਵੀਰ ਜੀ 12-13 ਕਿਲੋ ਕਰੇਗੀ ਵੱਛੀ।
ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ 40,000 ਜੀ।
ਕਰ ਦਈਏ ਕੋਈ ਮਾਣ ਤਾਣ, ਸਾਂਭਣੀ ਆ ਕਿਸੇ ਨੇ ਜੇ।
ਕੋਈ ਨਹੀਂ, ਹੋਰ 2000 ਛੱਡ ਦਾਂਗੇ, 38 ਦੀ ਦੇ ਦਾਂਗੇ।
ਪੰਜ ਹੀ ਛੱਡ ਦਈਏ 40 ਚ।
ਚਲੋ ਛੱਡ ਦਈਏ।
35,000 ਦੀ ਦੇ ਦਈਏ, ਹਨਾ?
ਚਲੋ ਦੇ ਦਾਂਗੇ ਭਾਜੀ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਣ ਤਾਣ।
ਹਾਂਜੀ, ਹਾਂਜੀ।
ਕੋਈ ਵੀਰ ਫੋਨ ਲਾਵੇ ਹਨਾ ਇੱਕ ਵਾਰੀ।
ਹਾਂਜੀ ਵੀਰ ਜੀ।
ਬਾਕੀ ਵੈੜ ਸੋਹਣੀ ਉਸ ਤਰ੍ਹਾਂ ਖੂਬਸੂਰਤ ਆ।
ਇਹਦਾ ਭਾਜੀ 22 ਤਰੀਕ ਨੂੰ ਟਾਈਮ ਪੂਰਾ।
ਅੱਛਾ।
ਆਹ ਵੇਖੋ ਢਿੱਲਾਂ ਢੁੱਲਾਂ ਬੜੀਆਂ, ਠੰਡੀ ਸੀਲ ਪੂਰੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਇਹ ਆ ਗਈ ਆਪਣੇ ਕੋਲ, ਇਹ ਵੀ ਕ੍ਰੋਸ 'ਚ ਹੀ ਆ। ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ, ਚੰਗੀ ਮੋਟੀ ਮਿਲਕ ਵੇਨ ਲੱਗੀ ਆ। ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ?
ਇਹ ਭਾਜੀ 16-17 ਕਿਲੋ ਚੋਇਆ ਇਹਨੇ।
ਅੱਛਾ।
ਹਾਂਜੀ।
16-17 ਲੀਟਰ ਦੇ ਲਾਗੇ ਬੰਨੇ ਦੁੱਧ ਇਹ ਵੀ ਕੱਢੀ ਜਾ।
ਹਾਂਜੀ, ਇਹ ਵੀ ਠੰਡੀ ਸੀਲ ਵੇਖੋ।
ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਇਹ ਆ ਵੀ ਚਲੋ ਭਾਰੇ ਪੱਲੇ ਦੀ ਇਹ ਗਾਂ ਉਸ ਤਰ੍ਹਾਂ ਇਹ। ਇੱਕ ਵਾਰੀ ਫਿਰ ਲੈ ਜਾਓ ਵੀਰ ਜੀ, ਫਿਰ ਤੋਰ ਕੇ ਦਿਖਾ ਦਈਏ ਇੱਕ ਵਾਰੀ। ਥੱਲਿਓਂ ਚੰਗੀ ਭਰ ਜਾਊਗੀ। ਚਲੋ ਲੈ ਜਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਕਰਦੇ ਭਾਜੀ 45,000।
ਕਰ ਦਈਏ ਕੋਈ ਮਾਣ ਤਾਣ?
ਕੋਈ ਗੱਲ ਨਹੀਂ, 40,000 ਦੀ ਦੇ ਦਾਂਗੇ ਵੀਰ ਜੀ।
40 ਦੀ ਦੇ ਦਿਓ। ਕਰ ਦਈਏ ਛੋਟ ਵਿੱਚੋਂ?
ਕਰ ਦਿਓ।
3000 ਹੀ ਛੱਡ ਦਈਏ।
ਚਲੋ ਛੱਡ ਦੇ, ਕੋਈ ਗੱਲ ਨਹੀਂ, ਦੇ ਦਾਂਗੇ ਵੀਰ ਜੀ।
37 ਦੇ ਮੁਕਾ ਦਈਏ ਨਾ। ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ, ਬਾਕੀ ਇਹ ਆ ਵੀ ਗੱਭਣਾਂ ਚਲੋ ਤੁਹਾਡੇ ਕੋਲ ਕੋਈ ਪਾਸ ਕਰਕੇ ਲੈ ਜੇ ਹਨਾ।
ਹਾਂਜੀ, ਤੇ ਸੂਈ ਆਪਣੀ ਚੋ ਖੜੇ।
ਸੂਈ ਦੋ ਟਾਈਮ ਚੋ ਕੇ ਲੈ ਜੇ ਹਨਾ। ਬਾਕੀ ਜੋ ਵੀ ਆ ਇੱਥੇ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਤੇ ਮਰਜ਼ੀ ਨਾਲ ਖੜੋ।